ਜੀ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਅਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ ਅਤੇ ਬਹੁਤ ਸਾਰਾ ਪਿਆਰ ਭੇਜਦੀਆਂ। ਜਿੰਨਾ ਭੈਣਾਂ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਹੁੰਦੇ ਆ ਲੇਡੀਜ਼ ਹਨਾ, ਉਹ ਕੱਪੜੇ ਤੁਸੀਂ ਆਪ ਲੈ ਕੇ ਭੇਜਿਆ ਕਰੋ ਤਾਂ ਕਿ ਸਾਨੂੰ ਦਿੱਕਤ ਆਉਂਦੀ, ਨਾਲੇ ਤਾਂ ਟਾਈਮ ਥੋੜ੍ਹਾ ਹੁੰਦਾ ਦੁਕਾਨ ਦਾ ਕਰਕੇ। ਤੁਸੀਂ ਕੱਪੜੇ ਇਕੱਲੇ ਕੋਰੀਅਰ ਕਰਵਾ ਦਿਆ ਕਰੋ, ਨਾਪ ਦਾ ਮੈਂ ਆਪੇ ਸਾਂਭ ਲੂੰਗਾ, ਔਨਲਾਈਨ ਨਾਪ ਹੋ ਜਾਂਦਾ, ਕੋਈ ਦਿੱਕਤ ਨਹੀਂ। ਹਾਂ, ਜੇ ਕੁੜਤੇ ਪਜਾਮੇ ਜਾਂ ਪੈਂਟਾਂ ਸ਼ਰਟਾਂ ਲੈਣੀਆਂ ਹੁੰਦੀਆਂ ਜਾਂ ਕੋਈ ਪੱਗ ਵਗੈਰਾ ਭੇਜਣੀ ਆ, ਉਹ ਮੈਂ ਆਪੇ ਆਪਣੀ ਦੁਕਾਨ ਤੋਂ ਲੈ ਕੇ ਬਣਾ ਦੂੰਗਾ। ਤੁਸੀਂ ਰੰਗਾਂ ਦੀਆਂ ਫੋਟੋਆਂ ਮੰਗਵਾ ਸਕਦੇ ਹੋ ਕੁੜਤੇ ਪਜਾਮੇ, ਜਿਹੋ ਜਿਹੇ ਤੁਹਾਨੂੰ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਮਹਿੰਗੇ ਸਸਤੇ ਚਾਹੀਦੇ ਹਨ, ਤਾਂ ਪੰਜ ਸੌ ਤੋਂ ਲੈ ਕੇ ਜਿੰਨੇ ਤੁਸੀਂ ਮਰਜ਼ੀ ਸੂਟ ਲੈ ਸਕਦੇ ਹੋ। ਬਾਕੀ ਆਪਣੇ ਕੋਲੇ ਵਾਟਰਪਰੂਫ ਕੱਪੜਾ ਵੀ ਹੁੰਦਾ ਵਾਈਟ ਵਾਲਾ, ਜਿਹਦੇ ਉੱਪਰ ਉੱਪਰ ਠੰਡਾ ਵਗੈਰਾ ਜਾਂ ਕੋਈ ਚੀਜ਼ ਹੋਰ ਡੋਲ੍ਹਦੇ ਦਾਗ ਨਹੀਂ ਪੈਂਦਾ। ਜੇ ਕਿਸੇ ਭਰਾ ਨੂੰ ਉਹਦੀ ਲੋੜ ਆ, ਉਹ ਵੀ ਆਪਣੇ ਕੋਲ ਮਿਲ ਜਾਂਦਾ ਗਾ। ਬਾਕੀ ਜੇ ਕਿਸੇ ਨੇ ਹੋਰ ਬਾਕੀ ਡੀਪਲੀ ਗੱਲ ਕਰਨੀ ਹੁੰਦੀ ਆ ਤਾਂ ਨੀਚੇ ਮੇਰਾ ਨੰਬਰ ਲਿਖਿਆ ਹੁੰਦਾ, ਉਹਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਅਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀ ਸੂਟ ਦਾ ਨਾਪ ਲੈਣ ਦਾ, ਕਿਉਂਕਿ ਨਾਪ ਸਭ ਤੋਂ ਜ਼ਰੂਰੀ ਆ ਸਹੀ ਹੋਣਾ। ਜੇ ਤੁਸੀਂ ਮੇਰੇ ਤੋਂ ਕੱਪੜੇ ਸਵਾਉਣੇ ਆ, ਨਾਪ ਕਿਵੇਂ ਲੈ ਕੇ ਭੇਜਣਾ ਮੈਂ ਤੁਹਾਨੂੰ ਹੁਣ ਸਾਰਾ ਦੱਸ ਦੂੰਗਾ। ਪੂਰੀ ਧਿਆਨ ਦੇ ਨਾਲ ਵੀਡੀਓ ਦੇਖਿਓ, ਕੱਲੀ ਕੱਲੀ ਚੀਜ਼ ਮੈਂ ਤੁਹਾਨੂੰ ਮਿਣ ਕੇ ਦੱਸੂੰਗਾ ਵੀ ਕੀ ਕੀ ਆਪਾਂ ਮਿਣਨਾ ਹੁੰਦਾ, ਕਿਵੇਂ ਕਿਵੇਂ ਮਿਣਨਾ। ਸਭ ਤੋਂ ਪਹਿਲਾਂ ਆਪਾਂ ਕੁੜਤੀ ਦਾ ਨਾਪ ਲਵਾਂਗੇ। ਹਰ ਇੱਕ ਚੀਜ਼ ਮਿਣ ਲਿਆ ਕਰੋ, ਨਿੱਕੀ ਤੋਂ ਨਿੱਕੀ ਵੀ ਨਾ, ਬਾਅਦ 'ਚ ਦਿੱਕਤ ਨਾ ਆਵੇ ਵੀ ਆਪਾਂ ਨੂੰ ਦੁਬਾਰੇ ਮਸ਼ੀਨ 'ਤੇ ਧਾਗਾ ਨਾ ਚੜਾਉਣਾ ਪਵੇ। ਅਤੇ ਨੰਬਰ ਦੋ 'ਤੇ ਕੱਟਣ ਵੇਲੇ, ਕੱਟਣ ਤੋਂ ਪਹਿਲਾਂ ਕੱਪੜਾ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਉਹਨੂੰ ਜਿੰਨਾ ਲਫਦਾ ਲਫਾ ਲਿਆ ਕਰੋ। ਬਾਅਦ ਦੇ ਵਿੱਚ ਕੀ ਹੁੰਦਾ, ਕੱਪੜਾ ਖੁੱਲ੍ਹ ਜਾਂਦਾ ਜਦੋਂ ਤੁਸੀਂ ਸਿਲਾਈ ਕਰ ਦਿੰਦੇ ਹੋ। ਪਹਿਲਾਂ ਫਿਟਿੰਗ ਓਕੇ ਹੁੰਦੀ ਹੈ, ਬਾਅਦ 'ਚ ਫਿਟਿੰਗ ਖਰਾਬ ਹੋ ਜਾਂਦੀ ਆ। ਇੱਥੋਂ ਮਿਣਨਾ ਆਪਾਂ ਨੇ ਕਾਲਰ ਦੀ, ਜਿੱਥੋਂ ਆ ਜੜ ਚੋਂ ਮਿਣਨਾ ਨਾ ਗਲੇ ਨੂੰ ਇੱਥੋਂ, ਠੀਕ ਆ। ਹਾਂਜੀ, ਜਿਵੇਂ ਇਹਨਾਂ ਦੀ ਲੰਬਾਈ ਕਿੰਨੀ ਆ, ਸਾਢੇ ਉਨਤਾਲੀ, ਐਂ ਪੂਰਾ ਖਿੱਚ ਕੇ ਛੱਡ ਦੇਣਾ ਆਪਾਂ। ਇੱਥੇ ਆਪਾਂ ਲਿਖਾਂਗੇ ਲੰਬਾਈ ਸਾਢੇ ਉਨਤਾਲੀ, ਠੀਕ ਆ ਜੀ। ਨੰਬਰ ਦੋ 'ਤੇ ਆ ਗਈ ਬਾਂਹ। ਬਾਕੀ ਜਦੋਂ ਬਾਂਹ ਦੇ ਜੋੜ ਪਾਉਣੇ ਉਹ ਵੀ ਧਿਆਨ ਰੱਖਿਆ ਕਰੋ। ਕਈ ਭੈਣਾਂ ਇੱਥੇ ਜੋੜ ਪਾ ਦਿੰਦੀਆਂ ਜਾਂ ਇੱਥੇ ਇੱਥੇ ਮਜਬੂਰੀ ਬਸ ਹੋ ਕੇ ਪਾਉਣਾ ਜੋੜ, ਨਹੀਂ ਇੱਥੇ ਪਾਇਆ ਕਰੋ ਜੋੜ। ਇੱਥੋਂ ਮਿਣਾਂਗੇ ਆਪਾਂ ਬਾਂਹ। ਬਾਂਹ ਕਿੰਨੀ ਆ, ਸਾਢੇ ਪੰਦਰਾਂ, ਅਤੇ ਬਾਂਹ ਦੀ ਮੂਹਰੀ ਕਿੰਨੀ ਆ, ਤੇਰ੍ਹਾਂ, ਯਾਨੀ ਕਿ ਸਾਢੇ ਛੇ। ਇੱਥੇ ਆਪਾਂ ਲਿਖਾਂਗੇ ਸਾਢੇ ਪੰਦਰਾਂ ਅਤੇ ਤੇਰ੍ਹਾਂ, ਠੀਕ ਆ। ਨਾਲ ਦੀ ਨਾਲ ਹੀ ਕੂਹਣੀ ਮਿਣ ਲਿਆ ਕਰੋ ਇੱਥੋਂ ਜੀ ਵਿਚਾਲੇ ਹੋਈ। ਇਹ ਚੀਜ਼ ਦਾ ਬਹੁਤ ਫਾਇਦਾ ਹੁੰਦਾ ਕਿਉਂਕਿ ਕਈ ਵਾਰੀ ਕੂਹਣੀ ਟਾਈਟ ਹੋ ਜਾਂਦੀ ਆ, ਬਾਹਾਂ ਮੁੜਦੀ ਵੀ ਨਹੀਂ ਬਾਂਹ, ਅਤੇ ਕਈ ਵਾਰੀ ਖੁੱਲ੍ਹੀ ਰਹਿ ਜਾਂਦੀ, ਫਿਰ ਵੀ ਹੈ ਨਾ ਐਂ ਕਰਕੇ ਅਗਲਾ ਦਿਖਾਈ ਜਾਂਦਾ ਵੀ ਆਹ ਇੰਨੀ ਖੁੱਲ੍ਹੀ ਬਣਾ ਤੀ, ਬੋਰਾ ਬਣਾ ਤਾ। ਤਾਂ ਕਰਕੇ ਤੁਸੀਂ ਕੀ ਕਰਨਾ, ਕੂਹਣੀ ਲਾਜ਼ਮੀ ਮਿਣਿਆ ਕਰੋ।
ਜੈਂਟਸ ਕੁੜਤੇ ਪਜਾਮੇ ਦੀ ਵੀ, ਲੇਡੀਜ਼ ਦੀ ਵੀ ਅੱਧ ਵਿਚਾਲੇ ਮਿਣ ਲਿਆ ਕਰੋ, ਇਹਦਾ ਕੋਈ ਬਾਹਲਾ ਉਹ ਨਹੀਂ ਹੁੰਦਾ ਗਾ। ਆਹ ਦੇਖੋ, ਜਿਵੇਂ ਇਸ ਭੈਣ ਦੀ ਕੂਹਣੀ ਪੰਦਰਾਂ, ਆਪਾਂ ਆਮ ਤੇਰਾਂ ਰੱਖਦੇ ਹਾਂ, ਇਹਨਾਂ ਦੀਆਂ ਬਾਹਾਂ ਮੋਟੀਆਂ, ਆਪਾਂ ਪੰਦਰਾਂ ਇੱਥੇ ਲਿਖਿਆ ਹੋਇਆ ਕੂਹਣੀ ਪੰਦਰਾਂ। ਜੇ ਕਿਸੇ ਭਰਾ ਨੇ ਜਾਂ ਭੈਣ ਨੇ ਡਾਇਰੀਆਂ ਛਪਵਾਉਣੀਆਂ ਹਨਾ, ਜਿੱਥੋਂ ਵਿਆਹ ਸ਼ਾਦੀਆਂ ਵਾਲੇ ਕਾਰਡ ਛਪਦੇ ਆ, ਇਹ ਉੱਥੋਂ ਡਾਇਰੀਆਂ ਛਪਦੀਆਂ। ਘੱਟ ਤੋਂ ਘੱਟ ਬਠਿੰਡੇ ਦੇ ਵਿੱਚ ਪੰਜ ਛਪਦੇ ਆ। ਤੁਹਾਡੇ ਸ਼ਹਿਰ ਦਾ ਕੀ ਹਿਸਾਬ ਕਿਤਾਬ ਹੋਊਗਾ ਉਹ ਉਹੀ ਦੱਸਣਗੇ ਹਨਾ। ਘੱਟ ਤੋਂ ਘੱਟ ਪੰਜ ਡਾਇਰੀਆਂ। ਹੁਣ ਆ ਗਈ ਮੇਨ ਗੱਲ ਤੀਰੇ ਦੀ, ਤੀਰਾ ਕਿਵੇਂ ਮਿਣਨਾ ਹਨਾ। ਤੀਰਾ ਮਿਣਨ ਵੇਲੇ ਪੂਰਾ ਚੰਗੀ ਤਰ੍ਹਾਂ ਨਾ ਐਂ ਜਿੱਥੇ ਆਪ ਦੀ ਆਪ ਸੈੱਟ ਬਹਿੰਦਾ ਗਲਾ, ਵੀ ਨਾ ਤਾਂ ਕੱਪੜਾ ਖੁੱਲ੍ਹੇ, ਐਂ ਮਿਣ ਲਿਆ ਕਰੋ ਚੰਗੀ ਤਰ੍ਹਾਂ ਰੱਖ ਕੇ ਨਾ, ਠੀਕ ਆ। ਜੇ ਕਿਸੇ ਮੈਨੂੰ ਵੀ ਨਾਪ ਭੇਜਣਾ ਤਾਂ ਐਂ ਚੰਗੀ ਤਰ੍ਹਾਂ ਮੇਰੀ ਵੀਡੀਓ ਦੇਖ ਕੇ ਫਿਰ ਮੈਨੂੰ ਨਾਪ ਭੇਜਣਾ, ਨਾਲ ਲਿਖ ਦਿਆ ਕਰੋ ਵੀ ਆਹ ਬਾਈ ਤੀਰਾ, ਆਹ ਦੇਖੋ ਇੱਥੋਂ ਤੀਰਾ ਮਿਲ ਲਿਆ। ਤੀਰਾ ਕਿੰਨਾ? ਬਾਰਾਂ। ਅਤੇ ਜੇ ਤੁਸੀਂ ਪਾਈ ਵੀ ਕੁੜਤੀ ਦਾ ਤੀਰਾ ਮਿਣਨਾ, ਉਹ ਇੱਥੋਂ ਮਿਣੋਗੇ ਤਾਂ ਬਾਹਲਾ ਵੱਡਾ ਹੋ ਜੂ, ਫਿਰ ਤੁਸੀਂ ਇੱਥੋਂ ਮਿਣ ਲਿਆ ਕਰੋ ਪਾਈ ਵੀ ਕੁੜਤੀ ਦਾ। ਥੋੜ੍ਹਾ ਸੌਖਾ ਤਰੀਕਾ ਤੁਹਾਨੂੰ ਦੱਸਦਾ, ਪਾਈ ਵੀ ਕੁੜਤੀ ਦਾ ਇੱਥੋਂ ਹਿੱਕ ਤੋਂ ਮਿਣ ਲਿਆ ਕਰੋ ਛਾਤੀ ਤੋਂ। ਅਤੇ ਇਸੇ ਤਰ੍ਹਾਂ ਹੀ ਆਪਾਂ ਨੇ ਛਾਤੀ ਜਿੱਥੋਂ ਆਪਾਂ ਕਹਿੰਦੇ ਕੱਛਾਂ 'ਚੋਂ ਕਿੰਨਾ ਰੱਖਣਾ ਗਾ ਹਨਾ, ਐਂ ਖਿੱਚ ਲਿਆ ਕਰੋ ਕੱਪੜੇ ਨੂੰ ਬਾਹਰ ਨੂੰ, ਜ਼ਿਆਦਾ ਵੀ ਨਹੀਂ ਖਿੱਚਣਾ, ਐਂ ਵੀ ਜ਼ੋਰ ਨਾਲ ਨਹੀਂ ਖਿੱਚਣਾ। ਇੱਕ ਵਾਰੀ ਖਿੱਚ ਕੇ ਆਪਾਂ ਛੱਡਤਾ, ਆਹ ਦੇਖੋ ਕਿੰਨਾ ਰਹਿ ਗਿਆ ਨੋਰਮਲ ਸਾਢੇ ਵੀਹ, ਛਾਤੀ ਸਾਢੇ ਵੀਹ ਹੈ ਨਾ ਭੈਣ ਦੀ ਇਸ ਦੀ, ਤਾਂ ਸਾਢੇ ਵੀਹ। ਉਸ ਤੋਂ ਬਾਅਦ ਆ ਗਿਆ ਕਮਰ ਵਿਚਾਲੇ ਤੋਂ ਜਿੱਥੇ ਪਲੌਂਗਾਂ ਦਾ ਸੈਂਟਰ ਜਿਹਾ ਵੱਜਦਾ, ਸਾਢੇ ਵੀਹ ਅਤੇ ਇਹ ਹੈਗਾ ਸਵਾ ਸਤਾਰਾਂ, ਠੀਕ ਆ। ਆਪਾਂ ਸਾਢੇ ਵੀਹ ਨਹੀਂ ਕਰਨਾ, ਸਵਾ ਸਤਾਰਾਂ ਤੋਂ ਸਵਾ ਸਤਾਰਾਂ ਹੀ ਕਰਨਾ। ਇੱਥੇ ਲਿਖਾਂਗੇ ਸਾਢੇ ਵੀਹ, ਇੱਥੇ ਲਿਖਾਂਗੇ ਸਵਾ ਸਤਾਰਾਂ। ਇਸ ਤੋਂ ਬਾਅਦ ਆ ਗਈ ਹਿੱਪ। ਹਿੱਪ ਚੰਗੀ ਤਰ੍ਹਾਂ ਮਿਣਿਆ ਕਰੋ, ਕਈ ਵਾਰੀ ਪਾਈਪਿੰਗ ਆਪਾਂ ਨੂੰ ਕੱਢਣੀ ਪੈ ਜੇ ਤਾਂ ਬਾਅਦ ਦੇ ਵਿੱਚ ਕੀ ਹੈ, ਟਾਈਟ ਹੋ ਗਿਆ ਜਾਂ ਖੁੱਲ੍ਹਾ ਹੋ ਗਿਆ ਮਾੜਾ ਜਿਹਾ ਵੀ, ਫਿਰ ਦਿੱਕਤ ਆਊਗੀ। ਕੋਸ਼ਿਸ਼ ਕਰਿਆ ਕਰੋ ਜਦੋਂ ਤੁਹਾਡੇ ਕੋਲ ਗਾਹਕ ਆਉਂਦਾ ਨਾ, ਉਹਨੂੰ ਸੂਟ ਪਵਾ ਕੇ ਦੇਖਣ ਦੀ ਵੀ ਪਵਾ ਕੇ ਦਿਖਾਓ ਮੈਨੂੰ ਕਿਵੇਂ ਲੱਗਦਾ ਹੈ। ਕਈ ਵਾਰੀ ਅਗਲਾ ਬਾਹਲੀਆਂ ਗੱਲਾਂ ਹੁੰਦੀਆਂ ਉਹ ਦੱਸਣੀ ਭੁੱਲ ਜਾਂਦਾ ਵੀ ਮੇਰੇ ਹਿੱਪ ਤੋਂ ਟਾਈਟ ਸੀਗਾ, ਫਿਰ ਆਪਾਂ ਨੂੰ ਤਾਂ ਕਰਕੇ ਦੇਣਾ ਪੈਂਦਾ ਠੀਕ ਤਾਂ ਹੈ ਨਾ। ਤਾਂ ਕਰਕੇ ਸੂਟ ਪਵਾ ਕੇ ਲਾਜ਼ਮੀ ਦੇਖ ਲਿਆ ਕਰੋ ਪਹਿਲਾਂ ਪੁਰਾਣਾ ਨਾ ਵੀ ਕਿਵੇਂ ਲੱਗਦਾ। ਸਾਢੇ ਵੀਹ ਹਿੱਪ ਆ ਇਹਨਾਂ ਦੀ, ਆਪਾਂ ਸਾਢੇ ਵੀਹ ਰੱਖ ਲਈ। ਚਾਕ ਮਿਣਾਂਗੇ ਹੁਣ ਆਪਾਂ ਕਿੰਨੇ ਚਾਕ ਹੈਗੇ ਇਹਨਾਂ ਦੇ ਸਾਢੇ ਉੱਨੀ ਇੰਚ। ਆਹ ਲਓ ਸਾਢੇ ਉੱਨੀ ਚਾਕ ਹੈ ਨਾ, ਇੱਥੇ ਆਪਾਂ ਲਿਖਾਂਗੇ ਚਾਕ ਸਾਢੇ ਉੱਨੀ। ਨਾਲ ਦੀ ਜਿਹੜੀ ਪਲੋਈਆਂ ਮਿਲ ਲੈਣੀਆਂ ਨੀਵੀਆਂ ਕਿੰਨੇ ਤੇ, ਹਰ ਇੱਕ ਭੈਣ ਦੀਆਂ ਪਲੋਈਆਂ ਉੱਚੀਆਂ ਨੀਵੀਆਂ ਹੁੰਦੀਆਂ ਕੱਦ ਕਾਠ ਦੇ ਹਿਸਾਬ ਨਾਲ, ਇਹ ਨਹੀਂ ਹੈ ਵੀ ਕਿੰਨੇ ਨਾਪ ਦੇ ਹਿਸਾਬ ਨਾਲ। ਜਿਵੇਂ ਹੁਣ ਇਸ ਭੈਣ ਦੀਆਂ ਕੱਦ ਛੋਟਾ ਹੀ ਆ ਪਰ ਇਹਦੀ ਗਿਆਰਾਂ 'ਤੇ ਆ, ਕਿਸੇ ਦੀਆਂ ਸਾਢੇ ਦਸ 'ਤੇ ਹੁੰਦੀਆਂ, ਕਿਸੇ ਦੀਆਂ ਦਸ 'ਤੇ। ਇਹ ਚੀਜ਼ਾਂ ਦੀ ਵੱਖਰਾ ਵੱਖਰਾ ਹੁੰਦਾ ਸਾਰਿਆਂ ਦੇ, ਕੋਈ ਮੋਢਾ ਵੱਡਾ ਪਵਾਈ ਜਾਂਦਾ, ਕੋਈ ਛੋਟਾ ਪਵਾਈ ਜਾਂਦਾ, ਕੋਈ ਗਲਮਾ ਵੱਡਾ ਕਰਾਈ ਜਾਂਦਾ। ਇਹ ਆਪ ਦੀ ਆਪਣੀ ਮਨਮਰਜ਼ੀ ਨਹੀਂ ਹੁੰਦੀ, ਇਹ ਗਾਹਕ ਦੇ ਹਿਸਾਬ ਨਾਲ ਹੁੰਦਾ ਹੈ ਨਾ। ਗਿਆਰਾਂ ਇੰਚ 'ਤੇ ਪਲੇਟਾਂ ਪਵਾਉਣੀਆਂ ਇਹ ਭੈਣ ਨੇ, ਆਪਾਂ ਨੂੰ ਗਿਆਰਾਂ 'ਤੇ ਜਦੋਂ ਉਹਨਾਂ ਨੇ ਕਿਹਾ ਵੀ ਸਹੀ ਹੈ ਮੇਰੇ, ਤਾਂ ਆਪਾਂ ਗਿਆਰਾਂ 'ਤੇ ਤਿਆਰ ਕਰਕੇ ਦੇਣੀ ਆ। ਗਲਾ ਤੁਸੀਂ ਕਿਵੇਂ ਮਿਣਨਾ, ਐਂ ਮਿਣਿਆ ਕਰੋ ਗਲਾ।
ਦੇਖੋ, ਠੀਕ ਹੈ, ਚੰਗੀ ਤਰ੍ਹਾਂ ਸੈੱਟ ਕਰਕੇ, ਨਾ ਕੋਈ ਵਧੇ ਨਾ ਘਟੇ, ਇੱਥੋਂ ਮਿਣ ਲੈਣਾ ਐਂ। ਅਗਲਾ ਗਲਾ ਕਿੰਨਾ? ਸਾਢੇ ਛੇ। ਪਿਛਲਾ ਕਿੰਨਾ? ਸਾਢੇ ਪੰਜ। ਇੱਥੇ ਲਿਖਾਂਗੇ ਆਪਾਂ ਸਾਢੇ ਛੇ, ਪਿਛਲਾ ਲਿਖਾਂਗੇ ਸਾਢੇ ਪੰਜ। ਤੇ ਮੋਢਾ ਕਿਵੇਂ ਮਿਣਨਾ? ਦੇਖੋ, ਇੱਥੋਂ ਚੰਗੀ ਤਰ੍ਹਾਂ ਮੋਢੇ ਨੂੰ ਮਿਣਨਾ ਹੈਗਾ। ਨੋਰਮਲ ਮੋਢਾ ਦੇਖੋ, ਜੇ ਆਪਾਂ ਖਿੱਚਾਂਗੇ ਤਾਂ ਉਨੀ ਬਣ ਜੂ, ਨਹੀਂ ਅਠਾਰਾਂ, ਨੌ ਦੂਣੀ ਅਠਾਰਾਂ। ਆ ਲਿਖਿਆ ਨਾ ਮੋਢਾ ਆਪਣਾ ਅਠਾਰਾਂ। ਹਰ ਇੱਕ ਚੀਜ਼ ਆਪਾਂ ਮਿਣ ਲਈ, ਬਸ ਇੱਕ ਚੀਜ਼ ਰਹਿ ਗਈ। ਦੇਖੋ, ਆ ਵੀ ਮਿਣਿਆ ਕਰੋ, ਸਾਈਡ ਸਿਲਾਈ ਜ਼ਰੂਰੀ ਆ। ਕਿਸੇ ਭੈਣ ਦੀ ਆਹ ਚੀਜ਼ ਧੜ ਘੱਟ ਹੁੰਦੀ ਹੈ, ਕਿਸੇ ਦੀ ਵੱਧ ਹੁੰਦੀ ਆ, ਤੇ ਮਿਣ ਕੇ ਰੱਖ ਲਿਆ ਕਰੋ, ਬਿਲਕੁਲ ਸਹੀ ਆਊਗਾ। ਕਿੰਨੀ ਇਹਨਾਂ ਦੀ? ਸਾਢੇ ਤੇਰਾਂ ਬਿਲਕੁਲ ਤਿਆਰ ਆ। ਦੇਖੋ, ਤਾਂ ਆਪਾਂ ਇੱਥੇ ਲਿਖਾਂਗੇ ਸਾਢੇ ਤੇਰਾਂ ਸਾਈਡ ਸਿਲਾਈ। ਠੀਕ ਆ। ਵੀਡੀਓ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਦੂਜੀਆਂ ਭੈਣਾਂ ਕੋਲ ਵੀ ਜਾਣਕਾਰੀ ਜਾ ਸਕੇ। ਜਿਹੜੀਆਂ ਭੈਣਾਂ ਜਾਣਦੀਆਂ ਕੰਮ, ਉਹ ਦੂਜੀਆਂ ਭੈਣਾਂ ਨੂੰ ਸਿਖਾਉਣ ਦੀ ਕੋਸ਼ਿਸ਼ ਕਰਿਆ ਕਰੋ। ਐਂ ਨਾ ਕਿਹਾ ਕਰੋ ਮੇਰੇ ਕੋਲ ਟਾਈਮ ਨਹੀਂ ਜਾਂ ਮੇਰਾ ਕੰਮ 'ਚ ਲੱਤ ਮਾਰੇਗੀ ਤੂੰ। ਇਹ ਚੀਜ਼ਾਂ ਕੁਛ ਨਹੀਂ ਹੁੰਦਾ, ਜਿਹੜਾ ਆਪਣੇ ਕਰਮਾਂ ਦਾ ਮਿਲਣਾ ਉਹ ਆਪਾਂ ਨੂੰ ਮਿਲ ਹੀ ਜਾਣਾ। ਕੋਸ਼ਿਸ਼ ਕਰਿਆ ਕਰੋ ਇੱਕ ਦੂਜੇ ਨੂੰ ਕੰਮ ਦੱਸਣ ਦੀ, ਹੈ ਨਾ। ਮੋੜਿਆ ਨਾ ਕਰੋ ਕਿਸੇ ਨੂੰ ਵੀ ਮੇਰੇ ਕੋਲ ਟਾਈਮ ਹੈ ਨਹੀਂ ਜਾਂ ਫਿਰ ਆ ਜੀ, ਕਿਉਂਕਿ ਬੰਦਾ ਆਸ ਲੈ ਕੇ ਆਉਂਦਾ ਜਿਹੜੇ ਕੋਲ ਹੁੰਦਾ, ਹੈ ਨਾ। ਆਪਣੇ ਕੋਲੇ ਕੋਈ ਵੀ ਆ ਕੇ ਸਿੱਖ ਸਕਦਾ, ਪਰ ਮੈਨੂੰ ਫੋਨ ਕਰਕੇ ਆਉਣਾ। ਜੇ ਕਿਸੇ ਭੈਣ ਨੇ ਇੱਥੇ ਆ ਕੇ ਵੀ ਕੋਈ ਇੱਕ ਦਿਨ ਦੇਖਣਾ ਵੀ ਕਿਵੇਂ ਆਪਾਂ ਕੱਪੜੇ ਕੱਟਦੇ ਹਾਂ, ਤਾਂ ਤੁਸੀਂ ਆ ਸਕਦੇ ਹੋ, ਪਰ ਫੋਨ 'ਤੇ ਆਪਣਾ ਟਾਈਮ ਦਾ ਮਿਲਾ ਕੇ। ਮੈਨੂੰ ਕੋਈ ਦਿੱਕਤ ਨਹੀਂ, ਭਾਵੇਂ ਦਸ ਜਾਣੇ ਸਿੱਖ ਲਓ, ਹੈ ਨਾ। ਇਹ ਤਾਂ ਗੁਣ ਨੂੰ ਆਪਾਂ ਜਿੰਨਾ ਵੰਡਾਂਗੇ ਉਨਾ ਹੀ ਆਪਣਾ ਕੰਮ ਵੱਧ ਚੱਲੂਗਾ। ਹਾਂ, ਲੰਬਾਈ ਕਿੰਨੀ ਆ? ਬੱਤੀ ਇੰਚ। ਚੰਗੀ ਤਰ੍ਹਾਂ ਖਿੱਚਣਾ, ਮੈਂ ਤੁਹਾਨੂੰ ਕਹਿਣਾ ਵਿੱਚ ਹੀ ਬੈਲਟ ਮਿਲਣਾ ਹੁੰਦਾ। ਮੈਂ ਦੇਖੋ ਵਿੱਚ ਹੀ ਬੈਲਟ, ਲੰਬਾਈ ਭੈਣ ਦੀ ਕਿੰਨੀ ਆ? ਬੱਤੀ। ਇੱਥੇ ਆਪਾਂ ਲਿਖਾਂਗੇ ਬੱਤੀ ਇੰਚ। ਤੇ ਮੂਹਰੀ ਕਿੰਨੀ ਆ? ਬਾਰਾਂ, ਛੇ ਦੂਣੀ ਬਾਰਾਂ, ਇੱਥੇ ਲਿਖਾਂਗੇ ਬਾਰਾਂ। ਇੱਥੋਂ ਆਪਾਂ ਬੈਲਟ ਮਿਣ ਲੈਣੀ ਆ ਕਿੰਨੀ ਆ ਚੰਗੀ ਤਰ੍ਹਾਂ। ਬੈਲਟ ਹੈਗੀ ਇਹਨਾਂ ਦੀ ਪੌਣੇ ਤੇਈ, ਤੇਈ ਤੋਂ ਘੱਟ ਆ ਗਈ, ਪੌਣੇ ਤੇਈ। ਪਹੁੰਚੇ ਦੇਖ ਲਿਆ ਕਰੋ, ਕਈ ਵਾਰੀ ਕੀ ਹੁੰਦਾ ਚੌੜੇ ਚੂੜੇ ਜ਼ਿਆਦੇ ਹੁੰਦੇ ਆ, ਜਾਂ ਇਹਦਾ ਨਾਰਮਲ ਬੈਲਟ ਆ ਨਾ, ਕਈ ਭੈਣਾਂ ਦੇ ਪਹੁੰਚੇ ਚੌੜੇ ਹੁੰਦੇ ਆ, ਉਹ ਨਾਲ ਦੀ ਲਿਖ ਲਿਆ ਕਰੋ ਦੋ ਇੰਚ ਚੌੜੇ ਆ ਜਾਂ ਚਾਰ, ਤਿੰਨ ਇੰਚ ਜਾਂ ਚਾਰ ਇੰਚ ਨਾ। ਤੇ ਬਾਕੀ ਮੈਂ ਅੱਜ ਦੂਸਰੇ ਚੈਨਲ ਤੇ ਗਿੱਲ ਡਰੈਸ ਡਿਜ਼ਾਈਨਰ ਵਾਲੇ ਤੇ, ਜਿਹੜੀਆਂ ਭੈਣਾਂ ਕੋਲੇ ਉਹ ਚੈਨਲ ਹੈ ਨਹੀਂ, ਉਹਨੂੰ ਇੱਕ ਤਾਂ ਸਬਸਕ੍ਰਾਈਬ ਕਰ ਲਓ। ਉਹ ਤੇ ਆਪਾਂ ਸਟ੍ਰੇਟ ਫਿਟ ਸਲਵਾਰ ਦੀ ਵੀਡੀਓ ਪਾਈ ਆ, ਬਹੁਤ ਵਧੀਆ, ਤਿੰਨ ਤਿੰਨ ਚਾਰ ਚਾਰ ਵਾਰੀ ਮੈਂ ਸਮਝਾਇਆ ਵੀ ਮੂਹਰੋਂ ਕਿਵੇਂ ਚੱਕਣਾ, ਕਿੰਨਾ ਚੱਕਣਾ, ਤਾਂ ਜ਼ਰੂਰ ਦੇਖਿਓ ਜਾ ਕੇ। ਬਾਕੀ ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਨੰਬਰ ਐਡ ਕਰਾਉਣਾ, ਉਹ ਫੋਨ ਦੇ ਉੱਪਰ ਬੋਲ ਕੇ ਭੇਜਿਆ ਕਰੋ ਬਈ ਬਾਈ ਮੇਰਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਐਡ ਕਰ ਲਓ, ਅਸੀਂ ਸਿਲਾਈ ਤੇ ਕਟਾਈ ਦੋਨੇ ਚੀਜ਼ਾਂ ਸਿੱਖਣੀਆਂ, ਮੈਂ ਜ਼ੀਰੋ ਲੈਵਲ ਤੋਂ ਸਿੱਖਦੀ ਹਾਂ ਜਮਾਂ, ਜਾਂ ਮੈਨੂੰ ਸਿਲਾਈ ਕਰਨੇ ਆਉਂਦੇ ਆ, ਕੱਟਣਾ ਨਹੀਂ ਆਉਂਦਾ, ਮੈਨੂੰ ਆਹ ਚੀਜ਼ ਦੀ ਦਿੱਕਤ ਆਉਂਦੀ, ਉਹ ਤੁਸੀਂ ਸਾਰਾ ਕੁਛ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਜਾ ਕੇ YouTube ਵਾਲੇ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਜਿਹੜੀਆਂ ਭੈਣਾਂ ਦਿਲੋਂ ਪਿਆਰ ਕਰਦੀਆਂ, ਵਾਕਈ ਵੀ ਦੂਜੀਆਂ ਭੈਣਾਂ ਵੀ ਸਿੱਖਣ। ਠੀਕ ਆ ਜੀ। ਬਾਕੀ ਜਿਹੜੀ ਇਸ ਸੂਟ ਦੀ ਕਟਾਈ ਦੀ ਵੀਡੀਓ, ਉਹ ਵੀ ਮੈਂ ਅੱਜ ਪਾਉਂਗਾ। ਅੱਜ ਆਪਣੇ ਕੋਲ ਟਾਈਮ ਹੈਗਾ ਤਾਂ ਨਾਲ ਦੀ ਨਾਲ ਮੈਂ ਕਟਾਈ ਦੀ ਵੀਡੀਓ ਪਾਉਣ ਲੱਗਿਆ। ਧੰਨਵਾਦ, ਸਤਿ ਸ੍ਰੀ ਅਕਾਲ।